ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਸੀਂ ਇੱਕ ਵੀਡੀਓ ਦੇਖ ਰਹੇ ਹੋ, ਫੋਟੋ ਦੇਖ ਰਹੇ ਹੋ, ਸੌਰੀ। ਇਸ ਲੜਕੀ ਤੋਂ ਕੀ ਗਲਤੀ ਹੋਈ ਕਿ ਇਸ ਲੜਕੀ ਨੇ ਇੱਕ ਬੱਚੇ ਨਾਲ ਫੋਟੋ ਖਿੱਚ ਕੇ, ਇਹ ਬਾਅਦ ਚ ਗੱਲ ਕਰਦੇ ਹਾਂ, ਸੋਸ਼ਲ ਮੀਡੀਆ ਤੇ ਅਪਲੋਡ ਕਰਤੀ। ਸਭ ਤੋਂ ਪਹਿਲਾਂ ਬੇਨਤੀ ਹੈ ਬੱਚਿਆਂ ਨੂੰ, ਧੀਆਂ ਨੂੰ, ਆਪਣੀ ਫੋਟੋ ਵੀਡੀਓ ਨਾ ਪਾਓ, ਤੁਹਾਡਾ ਕਿਵੇਂ ਮਿਸਯੂਜ਼ ਨਾ, ਤੁਹਾਨੂੰ ਮੈਂ ਗੱਲ ਕਰਨ ਲੱਗਾ। ਇਹ ਫੋਟੋ ਕੁਛ ਘਟੀਆ, ਨਿਹਾਇਤ ਘਟੀਆ ਕਤੀੜ ਲੋਕਾਂ ਨੇ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਪਾ ਕੇ ਤਰ੍ਹਾਂ ਤਰ੍ਹਾਂ ਦੇ ਟੈਗ ਦੇ ਕੇ ਰੱਜ ਕੇ ਬਦਨਾਮ ਕੀਤਾ ਇਸ ਲੜਕੀ ਨੂੰ। ਇਸ ਲੜਕੀ ਦੇ ਕਰੈਕਟਰ ਤੇ ਚਿੱਕੜ ਉਛਾਲਿਆ ਗਿਆ। ਇਸ ਲੜਕੀ ਨੂੰ ਕੀ ਕਿਹਾ ਗਿਆ ਕਿ ਇਹ ਬੱਚਾ ਦੇਖੋ ਕਿ ਇਸ ਲੜਕੀ ਨੇ ਇੱਕ ਕਾਲੇ ਨਾਲ ਵਿਆਹ ਕਰਾ ਲਿਆ ਪੀਆਰ ਹੋਣ ਵਾਸਤੇ। ਇਹ ਕੁੱਤੇ ਲੋਕਾਂ ਦੀ ਗੱਲ ਕਰਦਾ, ਕਤੀੜ ਲੋਕਾਂ ਦੀ। ਤੇ ਇਸ ਚੀਜ਼ ਨੂੰ ਕਿਵੇਂ ਕਿਵੇਂ ਜਾਤੀਵਾਦ ਨਾਲ ਜੋੜ ਕੇ ਤੇ ਉਛਾਲਿਆ ਗਿਆ। ਮੈਂ ਪਹਿਲਾਂ ਕਹਿੰਦਾ, ਇਹ ਉਹ ਲੋਕ ਆ, ਇਹ ਜਿਹੜੇ ਕੁਝ ਕਰਦੇ ਉਹ ਲੋਕ ਆ ਜਿਨ੍ਹਾਂ ਦੇ ਘਰ ਦੇ ਵਿੱਚ ਉਹਨਾਂ ਦੀਆਂ ਧੀਆਂ ਭੈਣਾਂ ਉਹਨਾਂ ਤੋਂ ਸੇਫ ਨਹੀਂ ਹੁੰਦੀਆਂ। ਇਹ ਗੱਲ ਕੌੜੀ ਲੱਗਣੀ ਆ। ਹੁਣ ਹੋਇਆ ਕੀ, ਇਹ ਲੜਕੀ ਇੱਕ ਕੇਅਰ ਟੇਕਰ ਦਾ ਕੰਮ ਕਰਦੀ ਆ ਆਸਟ੍ਰੇਲੀਆ ਦੇ ਵਿੱਚ। ਲੜਕੀ ਦੇ ਸਿਰ ਤੇ ਦਮਾਲਾ ਬੰਨਿਆ ਹੋਇਆ। ਬੱਚੇ ਜਿੱਥੇ ਅੰਗਰੇਜ਼ਾਂ ਦੇ ਬੱਚੇ ਹੁੰਦੇ, ਬਾਕੀ ਬੱਚੇ ਜਿਹੜੇ ਛੱਡ ਜਾਂਦੇ ਆ ਤੇ ਉਹ ਕੰਮਾਂ ਧੰਦੇ ਚਲੇ ਜਾਂਦੇ, ਉਹ ਕੇਅਰ ਟੇਕਰ ਦੇ ਬੱਚਿਆਂ ਨੂੰ ਸਾਂਭਦੀ ਆ। ਇਹ ਲੜਕੀ ਉਹ ਆ। ਤੇ ਇਸ ਲੜਕੀ ਤੋਂ ਗਲਤੀ ਕੀ ਹੋ ਗਈ ਕਿ ਇਸ ਲੜਕੀ ਨੇ ਕਾਲੇ ਬੱਚੇ ਨਾਲ ਆਪਣੀ ਫੋਟੋ ਖਿੱਚ ਕੇ ਜਾਂ ਵੀਡੀਓ ਬਣਾ ਕੇ ਅਪਲੋਡ ਕਰਤੀ ਤੇ ਉਹ ਫੋਟੋ ਆ ਗਈ ਕਤੀੜਾਂ ਦੇ ਹੱਥ ਦੇ ਵਿੱਚ, ਗੰਦੇ ਘਟੀਆ ਲੋਕਾਂ ਦੇ ਹੱਥ ਦੇ ਵਿੱਚ। ਤੇ ਇਹਦੇ ਉੱਪਰ ਕਿਹੋ ਟੈਗ ਲਾਏ ਗਏ, ਤੁਸੀਂ ਕਮੈਂਟ ਨਹੀਂ ਪੜ੍ਹ ਸਕਦੇ। ਥੱਲੇ ਕਮੈਂਟ ਇੰਨਾ ਭੱਦਾ, ਇੰਨਾ ਗੰਦਾ ਤੇ ਇੰਨਾ ਗਲਤ ਲਿਖਿਆ ਇਸ ਲੜਕੀ ਨੂੰ। ਲੜਕੀ ਕੇਅਰ ਟੇਕਰ ਹੈ, ਬਾਹਰ ਹੈ, ਪੀਆਰ ਹੈ, ਉਹ ਆਪਣੀ ਡਿਊਟੀ ਕਰਦੀ, ਜੌਬ ਕਰਦੀ, ਜੌਬ ਆ ਉਹਦੀ। ਉਹਦੇ ਕੋਲ ਕਾਲੇ ਵੀ ਆਉਣੇ ਆ, ਗੋਰੇ ਵੀ ਆਉਣੇ ਆ, ਚਿੱਟੇ ਵੀ ਆਉਣੇ, ਸਾਰੇ ਬੱਚੇ ਆਉਣੇ ਆ। ਉਹ ਤਾਂ ਆਪਣੀ ਜੌਬ ਕਰਦੀ ਹੈ। ਉਹਨੂੰ ਬੱਚਾ ਚੰਗਾ ਲੱਗਾ ਜਦੋਂ ਵੈਸੇ ਖਿੱਚ ਖਿੱਚ ਕੇ ਫੋਟੋ ਪਾਤੀ। ਫਿਰ ਉਹ ਫੋਟੋ ਆ ਗਈ ਸਾਡੇ ਗੰਦੇ ਘਟੀਆ ਲੋਕਾਂ ਦੇ ਹੱਥ ਦੇ ਵਿੱਚ, ਜਿਹੜੇ ਸਵੇਰ ਤੋਂ ਸ਼ਾਮ ਤੱਕ ਸਿਰਫ ਦਿਮਾਗ 'ਚ ਗੰਦ ਭਰਿਆ ਤੇ ਗੰਦ ਪਾਉਂਦੇ ਤੇ ਗੰਦ ਖਿਲਾਰਦੇ, ਉਹਨਾਂ ਨਾਲ ਹੱਥਾਂ 'ਚ ਆ ਗਈ ਫੋਟੋ ਇਹ। ਤੇ ਉਹਨਾਂ ਨੇ ਉਹਨਾਂ ਨੇ ਇਸ ਬੱਚੀ ਨੂੰ ਇੰਨਾ ਕੁ ਭੰਡਿਆ, ਇੰਨਾ ਕੁ ਭੰਡਿਆ, ਮੈਂ ਦੱਸ ਨਹੀਂ ਸਕਦਾ। ਤੁਸੀਂ ਸ਼ਾਇਦ ਕਮੈਂਟ ਪੜ੍ਹੇ ਹੋਣਗੇ, ਤੁਸੀਂ ਪੋਸਟਾਂ ਦੇਖੀਆਂ ਹੋਣਗੀਆਂ। ਇਹ ਕੀ ਮਿਲਦਾ? ਸਿਰਫ ਅਸੀਂ ਵਿਹਲੇ ਆ, ਕੰਮ ਹੈ ਕੋਈ ਨਹੀਂ, ਆਹ ਕੰਮ ਸ਼ੁਰੂ ਕਰ ਲਿਆ, ਉਹਨੂੰ ਫੜ ਲਿਆ, ਉਹਨੂੰ ਫੜ ਲਿਆ ਦੇ ਕੇ। ਹੁਣ ਮੈਂ ਨਾ ਹੀ ਬੋਲਾਂ, ਮੁੜ ਕੇ ਫਿਰ ਮੁੱਦਾ ਬਣਾਊ ਕੋਈ ਨਾ ਕੋਈ ਚੀਜ਼ ਦਾ ਮੁੱਦਾ, ਕਿਉਂਕਿ ਬਹੁਤ ਲੋਕ ਸਿਰਫ ਮੌਕਾ ਭਾਲਦੇ ਆ, ਮੌਕਾ ਮਿਲਦਾ ਨਹੀਂ ਪਿਆ। ਬੜਾ ਮੌਕਾ ਭਾਲਦੇ ਪਏ ਆ ਵੀ ਕੁਛ ਨਾ ਕੁਛ ਲੱਭੇ ਤੇ ਫਟਾਫਟ ਚੱਕੀਏ। ਨਹੀਂ, ਹੱਥ ਜੋੜ ਕੇ ਬੇਨਤੀ ਆ, ਭੱਦਰ ਪੁਰਸ਼ੋ, ਫੇਸਬੁੱਕ ਵਾਲੇ ਮਿਲ ਗਏ ਵਿਦਵਾਨੋ, ਧੀਆਂ ਭੈਣਾਂ ਨੂੰ ਬਖਸ਼ ਦਿਓ। ਤੁਹਾਡਾ ਜਿਹੜਾ ਦਿਮਾਗ 'ਚ ਗੰਦ ਭਰਿਆ ਉਹ ਤਾਂ ਪਤਾ ਹੀ ਹੈ, ਸਭ ਨੂੰ ਪਤਾ ਗੰਦ ਭਰਿਆ ਹੋਇਆ।
ਧੀਆਂ ਭੈਣਾਂ ਨੂੰ ਬਖਸ਼ ਦਿਓ। ਧੀਆਂ ਭੈਣਾਂ ਨੂੰ ਬੇਨਤੀ ਹੈ, ਆਪਣੀ ਫੋਟੋ ਜਾਂ ਵੀਡੀਓ ਫੇਸਬੁੱਕ ਤੇ ਪਾਉਣ ਲੱਗਿਆ ਦਸ ਵਾਰ ਸੋਚੋ, ਕਿਤੇ ਕੁੱਤੇ ਲੋਕਾਂ ਦੇ ਹੱਥ 'ਚ ਤਾਂ ਨਹੀਂ ਆ ਰਹੀਆਂ ਮੇਰੀਆਂ ਵੀਡੀਓ ਜਾਂ ਫੋਟੋ। ਇਹ ਕਤੀੜ ਤੁਹਾਨੂੰ ਬਦਨਾਮ ਤਾਂ ਨਹੀਂ ਕਰ ਦੇ- ਕਰ ਦੂ ਕਿਤੇ ਤੁਹਾਨੂੰ ਕਿਤੇ ਤੁਹਾਡੇ। ਹੁਣ ਕੀ ਕੀ ਲਫ਼ਜ਼ ਬੋਲਾਂ ਯਾਰ, ਤੁਸੀਂ ਸਿਆਣੇ ਹੋ ਤੇ ਮੇਰੀ ਫੇਰ ਧੀਆਂ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਦੀ ਆਪਣੇ ਫੋਟੋ ਜਾਂ ਵੀਡੀਓ ਅਪਲੋਡ ਨਾ ਕਰਿਆ ਕਰੋ। ਧੰਨਵਾਦ।